ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ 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 ਫਿਰ ਬਾਜੀ ਬਈ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਪੂਰੀ ਬੋਲੇ ਬਜ਼ਿਰ ਕੋਈ ਗੱਲ ਕੰਮ ਜਾਣੇ ਪਾਸ ਚ ਵਾਫਾਇਦਾ ਕੋਈ ਅਮੇ ਪਾਕਿਸਤਾਨ ਤਾਂ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾ ਨੂੰ ਆਪਾਂ ਨੇ ਕਾਨੂੰਨ ਉਹ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀਂਜਦੇ ਉਹ ਤੂੰ ਇਹਦਾ ਉੱਠੂ ਗਈ ਫਿਰ ਉਹ bbmb ਤੁਸੇ ਉਹਨਾਂ ਨੂੰ ਕੱਲ ਕਰ ਲੈਣਗੇ ਕੱਲ ਕਰ ਲੈਣਗੇ ਮੰਮਾ ਚਲੋ ਬੀੜੀ ਕਹਾਵਤ ਹੈ ਇਹ ਕਹਾਵਤ ਹੈ ਬੀੜੀ ਸ਼ਬਦ ਪਤਾ ਲੱਗਿਆ ਕਹਾਵਤ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਦੂਮਨੈ ਥੱਲੇ ਠੀਕ ਹੈ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤੇ ਜਾਵੇ ਬਿਲਕੁਲ ਬੈਠੇ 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 ਵਾਜੋ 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 ਇਹ ਕਹਾਵਤ ਤਾਂ ਪੰਜਾਬੀ ਪੜ੍ਹਿੰਦੇ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਮੈਂ ਅਭੀ ਅੱਛਾ ਜੀ ਮੈਨੂੰ ਚੰਗੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਕੋੜਾ ਇਹ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਓਏ ਡਰਬੀ ਕੋੜਾ ਇਹ ਟੱਟੂ ਹੈ ਇਹ ਕੀ ਹੋਊਗੀ ਉਹ ਕਿਹੜੀ ਲੈਂਗੁਏਜ ਹੈ ਤੁਸੀਂ ਆਪਾਂ ਤੁਹਾਡੀ ਇਹ ਡੈਸ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਹੈ ਗੱਲ ਕਰਨੀ ਹੈ ਜਿਹੜੀ ਗੱਲ ਗੱਲ ਕਰਨ ਤਾਂ ਦਿਓ ਤਾਂ ਕਰਾਂ ਬੈਠੋ ਕਾਰਿਓ ਮਾਰਿਓ ਮੁਖਤਿਰ ਦਿੱਤੇ ਹਦਾਇਤ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਛੇਅਰ ਨੂੰ ਡੈਸ ਕੀਤਾ ਜਾਵੇ ਜੋ ਵੀ ਕੋਈ ਛੇਅਰ ਦੀ ਜਦ ਤੋਂ ਬਿੜਾ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਨੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੱਨੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੇ ਕੋਲ ਭਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਇਲ ਫੋਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਜੀ ਤੁਹਾਡੇ ਤੋਂ ਪਹਿਲਾਂ ਜਿਹੜਾ ਇੱਥੇ ਸੀ ਉਹਨੂੰ ਵੀ ਇਹ ਗੱਲ ਫੈਮੀ ਸੀ ਕਿ ਮੈਂ 25 ਸਾਲ ਹੀ ਤੇ ਇੱਕ ਤੁਹਾਨੂੰ ਆਜੀ ਜਾਓ ਮਾੜਿਆ ਜਾ ਕਰੋ ਨੀ ਨੰਬਰ ਬਾਣੀ ਜਦੋਂ ਆਣੀ ਆਏ ਬੈਠ ਜਾਓ ਗੁਰਪਾਲਾ ਸਾਹਿਬ ਬੈਠੋ ਬਾਜਾ ਸਾਹਿਬ ਬਾਜਾ ਸਾਹਿਬ ਬੈਠੋ ਜੀ ਮੈਂ ਤੁਹਾਨੂੰ ਚੱਕੀ ਭਾਈ ਸਾਹਿਬ ਬੈਠੋ ਤੁਹਾਡੇ ਕਿਹਾ ਨਹੀਂ ਅਸੀਂ ਬੈਠੇ ਉੜੀ ਕੋ ਫੇਰੋ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਦੇਖੋ ਵੇਟ ਕਰੋ ਸਾਹਿਬ ਨੂੰ ਵੀ ਟਾਈਮ ਆ ਜਾਣਾ ਬੜੀ ਗੱਲ ਹੈ ਹਰ ਜੀ ਤੱਕ ਵੇਟ ਕਰੋ ਕਿਸੇ ਹੋਰ ਬੱਸ ਚ ਨਾ ਚੜ ਜਾਓ ਤੇ ਭਾਈ ਵਾਂਗੂ ਇੱਕੋ ਅੱਡੇ 'ਤੇ ਰਹੋ ਜਿਹੜਾ ਪਹਿਲੇ ਫਲੋਰ 'ਤੇ ਹੋ ਕੇ ਨੇੜੇ ਚੱਲੇ ਗਿਆ ਫੇਰ ਜਿਹੜਾ ਪਹਿਲੇ ਫਲੋਰ 'ਤੇ ਹੋ ਕਿੱਧਰ ਗਿਆ ਮੈਂ ਬੇਨਤੀ ਕਰਦਾ ਹਾਂ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਉ ਤਾਂ ਕਰਾਂ